ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਇੱਦਾਂ ਦੀ ਹੈਵਾਨੀਅਤ ਜਿਹੜੀ ਹੋਣੀ ਕਿ ਉਹ ਵੀ ਕਰ ਉਹ ਰਿਹਾ ਜਿਹੜਾ ਸ਼ਖਸ ਉਹਦੀ ਜਿਹੜੀ ਖੁਦ ਦੀ ਬੇਟੀ, ਇਹਦੀਆਂ ਆਪ ਦੀਆਂ ਦੋ ਬੱਚੀਆਂ ਨੇ, ਇੱਕ ਚੌਵੀ ਸਾਲ ਦੀ, ਇੱਕ ਸੋਲਾਂ ਸਾਲ ਦੀ। ਠੀਕ ਹੈ ਜੀ, ਮਤਲਬ ਦੋ ਧੀਆਂ ਦਾ ਇਹ ਪਿਓ ਸੀਗਾ ਖੁਦ। ਕੱਲ੍ਹ ਲੇਡੀਜ਼ ਨਾਲ ਗੱਲ ਹੋਈਆਂ, ਉਹ ਕਹਿੰਦੀਆਂ ਸਾਡੀਆਂ ਬੱਚੀਆਂ ਤਾਂ ਰਾਤ ਸੋ ਨਹੀਂ ਪਈਆਂ, ਕਿ ਇੰਨਾ ਉਹਨਾਂ ਦੇ ਮਨ 'ਚ ਖੌਫ ਪੈ ਗਿਆ। ਹੁਣ ਇਸ ਉਸ ਟਾਈਮ 'ਤੇ ਨਸ਼ੇ 'ਚ ਹੋਣ ਕਰਕੇ ਜਾਂ ਕਿੱਦਾਂ ਇਹਦੀ ਨੀਅਤ ਖਰਾਬ ਹੋਈ, ਅਤੇ ਨੀਅਤ ਖਰਾਬ ਹੋਣ ਦੇ ਦੌਰਾਨ ਇਹਨੇ ਉਹਦੇ ਨਾਲ ਰੇਪ ਅਟੈਂਪਟ ਕੀਤਾ। ਰੇਪ ਅਟੈਂਪਟ ਤੋਂ ਬਾਅਦ ਜਦੋਂ ਬੱਚੀ ਜਦੋਂ ਉਹਨੇ ਵਿਰੋਧ ਕੀਤਾ ਇਸ ਗੱਲ ਦਾ, ਤਾਂ ਇਹਨੇ ਗਲਾ ਦਬਾ ਕੇ ਉਹਨੂੰ ਮਾਰ ਦਿੱਤਾ। ਉਹਦਾ ਦਰਵਾਜ਼ਾ ਖੜਕਾਉਂਦੇ, ਬੈਲਾਂ ਮਾਰਦੇ, ਉਹ ਖੋਲ੍ਹਦਾ ਨਹੀਂ ਹੈ। ਫਿਰ ਉਹ ਧੱਕੇ ਨਾਲ ਲੋਕ ਅੰਦਰ ਵੜਦੇ ਹੈ, ਦਸ ਪੰਦਰਾਂ ਮੁੰਡੇ ਅੰਦਰ ਚਲ ਜਾਂਦੇ ਆ, ਪੂਰੀ ਛਾਣਬੀਣ ਕਰਦੇ ਆ ਅਤੇ ਕੁੜੀ ਦੀ ਲਾਸ਼ ਬਾਥਰੂਮ 'ਚੋਂ ਨਿਕਲਦੀ ਹੈ। ਉਹਦੀ ਪੂਰੀ ਬਾਡੀ ਨੀਲੀ ਪਈ ਹੋਈ ਸੀ, ਗਲੇ ਦੇ ਉੱਤੇ ਜ਼ਖਮ ਸੀਗੇ ਬੜੇ ਕਾਫੀ।
ਪੁਲਿਸ ਦੀ ਬਹੁਤ ਵੱਡੀ ਨਲਾਇਕੀ ਹੈ, ਕਿਉਂਕਿ ਜਦੋਂ ਪਹਿਲਾਂ ਪੁਲਿਸ ਆਉਂਦੀ ਹੈ, ਜਾਂਚ ਕਰਦੀ ਹੈ, ਉਹ ਕਿਵੇਂ ਕਹਿ ਸਕਦੀ ਹੈ ਕਿ ਉਹਨਾਂ ਨੂੰ ਲੜਕੀ ਨਹੀਂ ਮਿਲੀ? ਇਸ ਦਾ ਮਤਲਬ ਜਾਂਚ ਕਿਸੇ ਤਰੀਕੇ ਠੀਕ ਤਰੀਕੇ ਨਹੀਂ ਕੀਤੀ ਗਈ। ਯਾਨੀ ਕਿ ਏਐਸਆਈ ਮੰਗਤ ਰਾਮ ਉੱਥੇ ਆਏ, ਕੁੜੀ ਉਹਨਾਂ ਨੂੰ ਨਹੀਂ ਮਿਲੀ, ਉਹਨਾਂ ਨੇ ਕਿਹਾ ਕਿ ਕੱਲ੍ਹ ਸਵੇਰੇ ਤੁਸੀਂ ਆਇਓ ਤੇ ਰਿਪੋਰਟ ਲਿਖਾਵਾਂਗੇ। ਮਤਲਬ ਉਹਨਾਂ ਨੇ ਕੋਈ ਐਫਰਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪੂਰੀ ਰਾਤ ਅੱਗੇ ਪਈ ਹੈ ਤੇ ਅਗਲੇ ਦਿਨ ਸਵੇਰੇ ਦਸ ਵਜੇ ਦਾ ਟਾਈਮ ਪਾਇਆ ਗਿਆ।
ਇੱਕ ਲਾਪਰਵਾਹੀ ਦੇ ਨਤੀਜਾ ਹੈ ਕਿ ਇੱਕ ਬੱਚੀ ਚਲੀ ਗਈ ਹੈ। ਜੇ ਵੀ ਜੇ ਮਿਸਿੰਗ ਵੀ ਹੋ ਗਈ ਹੈ, ਤੁਹਾਡਾ ਫਰਜ਼ ਬਣਦਾ ਬੱਚੀ ਨੂੰ ਲੱਭਣਾ, ਇੱਕ ਇੱਕ ਚੀਜ਼ ਨੂੰ ਚੈੱਕ ਕਰਨਾ, ਵੀ ਤੁਸੀਂ ਤਾਂ ਹਰ ਗੱਲ ਨੂੰ ਲਾਈਟਲੀ ਲੈਣ ਜਾ ਲੱਗ ਜਾਂਦੇ ਹੋ।
ਸਤਿ ਸ਼੍ਰੀ ਅਕਾਲ, punjab pro tv ਤੁਸੀਂ ਦੇਖ ਰਹੇ ਹੋ। Jalandhar ਦੇ ਵਿੱਚ ਬੀਤੇ ਦਿਨ ਇੱਕ ਬਾਰਾਂ ਸਾਲ ਦੀ ਬੱਚੀ ਦੇ ਨਾਲ ਜੋ ਦਰਿੰਦਗੀ ਸਾਹਮਣੇ ਆਈ ਤੇ ਉਸ ਤੋਂ ਬਾਅਦ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਨਾ ਸਿਰਫ Jalandhar ਦੇ ਵਿੱਚ ਬਲਕਿ ਪੂਰੇ ਪੰਜਾਬ ਦੇ ਵਿੱਚ ਇਸ ਘਟਨਾ ਤੋਂ ਬਾਅਦ ਗੁੱਸਾ ਹੈ। ਹਰ ਕੋਈ ਇਹ ਸੋਚ ਰਿਹਾ ਹੈ ਕਿ ਆਖਿਰ ਇਹ ਹੋ ਕੀ ਗਿਆ, ਕਿਉਂਕਿ ਕਿਸੇ ਨੇ ਵੀ ਅਜਿਹਾ ਨਹੀਂ ਸੋਚਿਆ ਸੀ। ਜਿਸ ਵਿਅਕਤੀ ਤੇ ਇਲਜ਼ਾਮ ਲੱਗੇ ਨੇ ਉਹ ਅੰਮ੍ਰਿਤਧਾਰੀ ਸਿੱਖ ਦੱਸਿਆ ਜਾ ਰਿਹਾ ਹੈ। ਹਾਲਾਂਕਿ ਲੋਕਾਂ ਨੇ ਉਸ ਦੇ ਨਾਲ ਕੁੱਟਮਾਰ ਬਹੁਤ ਕੀਤੀ। ਫਿਲਹਾਲ ਹਸਪਤਾਲ ਦੇ ਵਿੱਚ ਹੈ ਉਹ, ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਰਿਹਾ ਹੈ। ਮੇਰੇ ਨਾਲ ਇਸ ਵਕਤ ਮੌਜੂਦ ਨੇ ਸੀਨੀਅਰ Journalist Sandeep Sahi, ਉਹਨਾਂ ਦੇ ਨਾਲ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਦੇ ਹਾਂ। ਸੰਦੀਪ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਸੰਦੀਪ, ਸਭ ਤੋਂ ਪਹਿਲਾਂ ਤਾਂ ਇਹ Jalandhar ਦੇ ਵਿੱਚ ਬੀਤੇ ਦਿਨ ਜੋ ਘਟਨਾ ਸਾਹਮਣੇ ਆਈ ਹੈ, ਜਿਸਨੇ ਨਾ ਸਿਰਫ Jalandhar ਬਲਕਿ ਪੂਰੇ ਪੰਜਾਬ ਨੂੰ ਕਿਤੇ ਨਾ ਕਿਤੇ ਸ਼ਰਮਸਾਰ ਜ਼ਰੂਰ ਕੀਤਾ ਹੈ।
ਜੀ ਬਿਲਕੁਲ, ਬੜੀ ਮੰਦਭਾਗੀ ਘਟਨਾ ਹੈ ਜੀ ਕਿ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਇੱਦਾਂ ਦੀ ਹੈਵਾਨੀਅਤ ਜਿਹੜੀ ਹੋਣੀ, ਕਿ ਉਹ ਵੀ ਕਰ ਉਹ ਰਿਹਾ ਜਿਹੜਾ ਸ਼ਖਸ ਉਹਦੀ ਜਿਹੜੀ ਖੁਦ ਦੀ ਬੇਟੀ, ਉਹਦੀ ਖੁਦ ਦੀ ਬੇਟੀ ਦੀ ਉਹ ਫਰੈਂਡ ਸੀਗੀ ਅਤੇ ਇਕੱਠੇ ਖੇਡਣ ਜਾਣਾ ਸੀ, ਅਕਸਰ ਖੇਡਦੇ ਸੀਗੇ। ਜਿੱਦਾਂ ਅਸੀਂ ਵੀ ਕੱਲ੍ਹ ਉੱਥੇ ਜਾ ਕੇ ਸਾਰਾ ਕੁਛ ਪਤਾ ਕੀਤਾ ਅਤੇ ਉਹ ਬੱਚੀ ਅਣਜਾਣ ਸੀ ਇਸ ਇਸ ਪੂਰੇ ਵੀ ਉਹਦੇ ਨਾਲ ਇਹ ਘਟਨਾਕ੍ਰਮ ਹੋਏਗਾ। ਹੱਸਦੀ ਖੇਡਦੀ ਉਹ ਜਾ ਰਹੀ ਸੀਗੀ ਤੇ ਜਦੋਂ ਉਹ ਜਾਂਦੀ ਹੈ ਤੇ ਉੱਥੇ ਦੇਖਦੀ ਹੈ ਕਿ ਉਹਦੀ ਫਰੈਂਡ ਨਹੀਂ ਹੈਗੀ ਘਰੇ, ਲੇਕਿਨ ਉਹਦਾ ਫਾ ਜਿਹੜਾ ਉਹ ਹ- ਜਿਹੜਾ ਦਰਿੰਦਾ ਉਹ ਫਿਰ ਵੀ ਉਹਨੂੰ ਘਰ ਦੇ ਅੰਦਰ ਬੁਲਾ ਲੈਂਦਾ ਹੈ ਤੇ ਬੁਲਾ ਕੇ ਘਰ ਦੇ ਦਰਵਾਜ਼ੇ ਬੰਦ ਕਰਕੇ ਉਹਦੇ ਨਾਲ ਰੇਪ ਅਟੈਂਪਟ ਕਰਦਾ ਹੈ। ਤੇ ਜਦੋਂ ਬੱਚੀ ਵਿਰੋਧ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਆ ਉਹਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਉਹਦਾ ਗਲਾ ਦਬਾਏ ਰੱਖਦਾ ਹੈ। ਸੋ ਅੱਜ ਉਹਨੇ ਆਪ ਇਸ ਗੱਲ ਨੂੰ ਕਬੂਲਿਆ ਵੀ ਹੈ ਪੁਲਿਸ ਦੇ ਅੱਗੇ ਕਿ ਵੀ ਮੈਂ ਉਦੋਂ ਤੱਕ ਜਿਹੜਾ ਹੈ ਉਹਦਾ ਗਲਾ ਦਬਾਉਂਦਾ ਰਿਹਾ ਜਦ ਤੱਕ ਉਹ ਮਰ ਨਹੀਂ ਗਈ। ਸੋ ਇਸ ਘਟਨਾ ਤੋਂ ਬਾਅਦ ਜਿਹੜਾ ਆ ਇਲਾਕੇ 'ਚ, ਪੂਰੇ Jalandhar 'ਚ, ਪੂਰੇ ਪੰਜਾਬ ਦੇ ਵਿੱਚ ਰੋਸ਼ ਹੈਗਾ ਕਿ ਜਿਹੜੇ ਗੁਆਂਢੀਆਂ ਦੇ ਜਿਹੜੇ ਅ, ਜਿਹੜੇ ਸਾਡੇ ਰਿਸ਼ਤੇਦਾਰ ਹੁੰਦੇ ਆ, ਉਹਨਾਂ ਤੋਂ ਵੀ ਜ਼ਿਆਦਾ ਲਾਗੇ ਸਾਡੇ ਗੁਆਂਢੀ ਹੁੰਦੇ ਆ। ਸਾਡੇ ਬੱਚੇ ਉਹਨਾਂ ਦੇ ਘਰਾਂ 'ਚ ਜਾਂਦੇ, ਉਹਨਾਂ ਦੇ ਬੱਚੇ ਸਾਡੇ ਘਰਾਂ 'ਚ ਆਉਂਦੇ ਆ, ਅਸੀਂ ਇੱਕ ਦੂਜੇ ਦੀ ਫੈਮਿਲੀ ਸਮਝਦੇ ਹਾਂ। ਲੇਕਿਨ ਜਦੋਂ ਇੱਦਾਂ ਦੀ ਕੋਈ ਵਾਰਦਾਤ ਕਰਦਾ ਹੈ ਤੇ ਉਹਦੇ ਨਾਲ ਜਿਹੜਾ ਇੱਕ ਡਰ ਦਾ ਮਾਹੌਲ ਜਿਹੜਾ ਆ ਉਹ ਸਾਰਿਆਂ ਦੇ ਵਿੱਚ ਪੈਦਾ ਹੋ ਜਾਂਦਾ, ਚਾਹੇ ਕਿਸੇ ਦੇ ਘਰ ਕੁੜੀ ਹੈ ਤੇ ਚਾਹੇ ਮੁੰਡਾ ਹੈ। ਸੋ ਅੱਜ ਹਰ ਪਰਿਵਾਰ ਜਿਹੜਾ ਇਸ ਗੱਲ ਤੇ ਬੜਾ ਚਿੰਤਿਤ ਹੈਗਾ ਕਿ ਅਸੀਂ ਆਪਣੇ ਚਾਹੇ ਬੱਚਾ ਸਾਡਾ ਲੜਕਾ ਚਾਹੇ ਲੜਕੀ, ਅਸੀਂ ਕਿਸੇ ਨੂੰ ਵੀ ਕਿਸੇ ਗੁਆਂਢੀ ਦੇ ਨਹੀਂ ਭੇਜਣਾ। ਸੋ ਇਹ ਬੜੀ ਮੰਦਭਾਗੀ ਘਟਨਾ ਹੈ ਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਜਿਹੜਾ ਇਹ ਦੋਸ਼ੀ ਹੈਗਾ ਇਹਨੂੰ ਜਲਦ ਤੋਂ ਜਲਦ ਫਾਸਟ ਟਰੈਕ ਕੋਰਟ ਦੇ ਵਿੱਚ ਇਹਦਾ ਕੇਸ ਲੱਗੇ ਤੇ ਇਹਨੂੰ ਜਿਹੜੀ ਹੈ ਵਾ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਇੱਦਾਂ ਦਾ ਘਟਨਾਕ੍ਰਮ ਦੁਬਾਰਾ ਨਾ ਹੋ ਸਕੇ।
ਸੰਦੀਪ, ਤੁਸੀਂ ਉੱਥੇ ਗਏ ਸੀ ਇਸ ਘਟਨਾਕ੍ਰਮ ਤੋਂ ਬਾਅਦ, ਕਿਉਂਕਿ ਐਜ਼ ਅ ਜਰਨਲਿਸਟ ਤੁਸੀਂ ਉੱਥੇ ਪਹੁੰਚੇ ਹੋ, ਆ ਗੁਆਂਢੀਆਂ ਦੇ ਨਾਲ ਤੇ ਹੋਰ ਲੋਕਾਂ ਦੇ ਨਾਲ ਗੱਲਬਾਤ ਤੁਸੀਂ ਕੀਤੀ ਹੈ। ਉਸ ਬੱਚੀ ਦੀਆਂ ਮੁਹੱਲੇ ਦੇ ਵਿੱਚ ਜੋ ਹੋਰ ਸਹੇਲੀਆਂ ਸੀ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਆ ਬਿਲਕੁਲ, ਬੱਚੇ ਆ ਜਿਹੜੇ ਅ, ਮੈਂ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਦੇ ਘਰ ਦੇ ਨਾਲ ਕਈ ਜਿਹੜੀਆਂ ਨੇ ਉਹਦੀਆਂ ਹੋ ਇਹ ਸਾਰੇ ਕਾਮਨ ਫਰੈਂਡ ਸੀਗੀਆਂ, ਸਾਰੀਆਂ ਇਕੱਠੀਆਂ ਖੇਡਦੀਆਂ ਸੀਗੀਆਂ। ਜ਼ਿਆਦਾ ਉਹਨਾਂ ਦੀਆਂ ਉਹ ਦੇਖੋ ਉਹਨਾਂ ਦੀ ਫਰੈਂਡ ਸੀਗੀ ਜਿਹੜੀ ਬੱਚੀ ਗਈ ਹੈ ਤੇ ਉਹ ਚਾਹੇ ਉਹ ਸਾਹਮਣੇ ਰਹਿੰਦੇ, ਨਾਲ ਰਹਿੰਦੇ, ਉਹ ਸਾਰੇ। ਮੈਂ ਤਾਂ ਉੱਥੇ ਕੱਲ੍ਹ ਲੇਡੀਜ਼ ਨਾਲ ਗੱਲ ਹੋਈਆਂ, ਉਹ ਕਹਿੰਦੀਆਂ ਸਾਡੀਆਂ ਬੱਚੀਆਂ ਤਾਂ ਰਾਤ ਸੋ ਨਹੀਂ ਪਈਆਂ, ਕਿ ਇੰਨਾ ਉਹਨਾਂ ਦੇ ਮਨ 'ਚ ਖੌਫ ਪੈ ਗਿਆ ਕਿ ਖੌਫ ਤਾਂ ਹੈ ਹੀ ਹੈ, ਲੇਕਿਨ ਉਹਨਾਂ ਨੇ ਆਪਣੀ ਇੱਕ ਸਹੇਲੀ ਨੂੰ ਤਾਂ ਖੋਇਆ ਹੀ ਹੈ, ਜਿਹੜੀ ਫਰੈਂਡ ਸੀਗੇ, ਇਕੱਠੇ ਖੇਡਦੇ ਸੀਗੇ, ਉਹ ਵੀ ਇਸ ਤਰੀਕੇ ਦੇ ਨਾਲ। ਦੇਖੋ ਬੱਚਾ ਜਿਹੜਾ ਜਦੋਂ ਬਾਰਾਂ ਤੇਰਾਂ ਸਾਲ ਤੋਂ ਬਾਅਦ ਬੱਚਾ ਵੱਡਾ ਹੋ ਜਾਂਦਾ, ਬੱਚੇ ਨੂੰ ਸਮਝ ਹੁੰਦੀ ਹੈ। ਅੱਜ ਕੱਲ੍ਹ ਤਾਂ ਸੋਸ਼ਲ ਸੋਸ਼ਲ ਮੀਡੀਆ ਦਾ ਦੌਰ ਹੈਗਾ, ਕੋਈ ਵੀ ਚੀਜ਼ ਜਿਹੜੀ ਹੈ ਲੁਕੀ ਨਹੀਂ ਰਹਿੰਦੀ ਹੈਗੀ। ਸੋ ਇਸ ਕਰਕੇ ਉੱਥੇ ਦੀਆਂ ਜਿਹੜੀਆਂ ਕੁੜੀਆਂ ਨੇ, ਬੱਚੀਆਂ ਨੇ, ਉਹਨਾਂ ਦੇ ਮਨ ਦੇ ਵਿੱਚ ਬੜਾ ਡਰ ਪੈਦਾ ਹੋਇਆ ਕਿ ਲੋਕ ਵੀ ਉੱਥੇ ਜਿਹੜੇ ਆ ਦੂਰੋਂ ਦੂਰੋਂ ਆ ਕੇ ਜਿਹੜੇ ਉਹਦੇ ਪਰਿਵਾਰ ਦੇ ਨਾਲ, ਕਿਉਂਕਿ ਉਸ ਬੱਚੀ ਦੇ ਇੱਕ ਸਾਲ ਪਹਿਲਾਂ ਫਾਦਰ ਪੂਰੇ ਹੋਏ ਆ, ਠੀਕ ਹੈ ਜੀ, ਉਹਦੇ ਫਾਦਰ ਦੀ ਜਗ੍ਹਾ 'ਤੇ ਉਹਦੇ ਬ੍ਰਦਰ ਨੂੰ ਜੋਬ ਮਿਲੀ ਹੋਈ ਗੌਰਮੈਂਟ, ਠੀਕ ਹੈ। ਹੁਣ ਉਹ ਤਿੰਨ ਜਣੇ ਰਹਿੰਦੇ ਸੀਗੇ, ਹੁਣ ਆਹ ਬੱਚੀ ਚਲੀ ਗਈ, ਹੁਣ ਮਾਂ ਤੇ ਜਿਹੜਾ ਆ ਪੁੱਤ ਰਹਿ ਗਏ ਨੇ। ਸੋ ਕਿਤੇ ਨਾ ਕਿਤੇ ਜਿਹੜਾ ਆ ਇਹ ਇੱਦਾਂ ਦੇ ਹਵਸ਼ੀ ਨੂੰ ਜਿਹੜਾ ਆ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਬਿਲਕੁਲ। ਅ, ਸੰਦੀਪ, ਜਿਹੜੀ ਇਹ ਗੱਲ ਤੁਸੀਂ ਦੱਸੀ ਹੈ ਕਿ ਇੱਕ ਸਾਲ ਪਹਿਲਾਂ ਬੱਚੀ ਦੇ ਪਿਤਾ ਵੀ ਇਸ ਦੁਨੀਆ ਤੋਂ ਚਲੇ ਗਏ ਨੇ, ਇਹ ਬਹੁਤ ਲੋਕਾਂ ਨੂੰ ਸ਼ਾਇਦ ਇਹ ਗੱਲ ਪਤਾ ਹੀ ਨਹੀਂ ਹੋਣੀ, ਤੇ ਉਹਨਾਂ ਦੀ ਥਾਂ ਤੇ ਉਹਨਾਂ ਦੇ ਬ੍ਰਦਰ ਨੂੰ ਜੋ ਹੈ ਜੌਬ ਮਿਲੀ ਸੀ।
ਅ, ਸੰਦੀਪ, ਪੁਲਿਸ ਦੀ ਨਲਾਇਕੀ ਨੂੰ ਲੈ ਕੇ, ਪੁਲਿਸ ਦੀ ਕਾਰਜਪ੍ਰਣਾਲੀ ਨੂੰ ਲੈ ਕੇ ਬਹੁਤ ਸਵਾਲ ਖੜੇ ਹੋ ਰਹੇ ਨੇ, ਇਸ ਤੇ ਅਸੀਂ ਗੱਲ ਕਰਾਂਗੇ। ਪਰ ਮੈਂ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਇਸ ਇਨਸੀਡੈਂਟ ਨੂੰ ਦੱਸੋ ਦੱਸੋ ਕਿ ਆਖਿਰ ਇਹ ਘਟਨਾ ਹੋਈ ਕਿਵੇਂ, ਕਿਉਂਕਿ ਬਹੁਤ ਵੱਖੋ ਵੱਖਰੀਆਂ ਗੱਲਾਂ ਇਸ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ।
ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਜਿਹੜਾ ਆਰੋਪੀ ਇਹਦਾ ਨਾਂ ਹੈਗਾ ਹਰਮਿੰਦਰ ਸਿੰਘ ਰਿੰਪੀ, ਪਾਰਸ ਅਸਟੇਟ Jalandhar ਦੇ ਵਿੱਚ ਬਸਤੀਆਤ ਦੇ ਵਿੱਚ ਇਲਾਕਾ ਪੈਂਦਾ ਹੈ। ਇਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਬੱਸ ਡਰਾਈਵਰ ਸੀ ਬੇਸਿਕਲੀ। ਇਹਦੀਆਂ ਆਪਦੀਆਂ ਦੋ ਬੱਚੀਆਂ ਨੇ, ਇੱਕ ਚੌਵੀ ਸਾਲ ਦੀ, ਇੱਕ ਸੋਲਾਂ ਸਾਲ ਦੀ, ਠੀਕ ਹੈ ਜੀ। ਮਤਲਬ ਦੋ ਧੀਆਂ ਦਾ ਇਹ ਪਿਓ ਸੀਗਾ ਖੁਦ। ਤੇ ਇਹ ਉਸ ਜਿਸ ਦਿਨ ਵਾਰਦਾਤ ਹੋਈ ਹੈ, ਉਸ ਦਿਨ ਇਹਦੀ ਫੈਮਿਲੀ ਜਿਹੜੀ ਹੈ ਉਹ ਲੁਧਿਆਣੇ ਕਿਸੇ ਰਿਸ਼ਤੇਦਾਰ ਦੇ ਘਰ ਗਏ ਹੋਏ ਸੀ। ਇਹ ਘਰੇ ਇਕੱਲਾ ਸੀ, ਠੀਕ ਹੈ। ਹੁਣ ਜੋ ਦੱਸਦੇ ਆ, ਹਾਲਾਂਕਿ ਮੈਡੀਕਲ 'ਚ ਕੋਈ ਪੁਸ਼ਟੀ ਨਹੀਂ ਹੋਈ ਹੈਗੀ ਕਿ ਇਹਨੇ ਸ਼ਰਾਬ ਪੀਤੀ ਸੀ ਕਿ ਨਹੀਂ ਪੀਤੀ ਸੀ, ਲੇਕਿਨ ਦੱਸਿਆ ਜਾ ਰਿਹਾ ਕਿ ਇਹਨੇ ਸ਼ਰਾਬ ਪੀਤੀ ਹੋਈ ਸੀ। ਇਨ ਬਿਟਵੀਨ ਜਦੋਂ ਬੱਚੀ ਘਰ ਆਂਦੀ ਹੈ, ਘਰੇ ਆ ਕੇ ਜਦ ਉਹ ਤਾਂ ਆਪਣੀ ਸਹੇਲੀ ਨੂੰ ਮਿਲਣ ਆਈ ਹੈ, ਹਾਲਾਂਕਿ ਇਹਨੇ ਕੋਈ ਉਹਨੂੰ ਬੁਲਾਇਆ ਨਹੀਂ ਹੈ, ਉਹ ਕੁਦਰਤੀ ਆਪੇ ਹੀ ਆ ਗਈ। ਹੁਣ ਇਸ ਉਸ ਟਾਈਮ 'ਤੇ ਨਸ਼ੇ 'ਚ ਹੋਣ ਕਰਕੇ ਜਾਂ ਕਿੱਦਾਂ ਇਹਦੀ ਨੀਅਤ ਖਰਾਬ ਹੋਈ, ਤੇ ਨੀਅਤ ਖਰਾਬ ਹੋਣ ਦੇ ਦੌਰਾਨ ਇਹਨੇ ਉਹਦੇ ਨਾਲ ਰੇਪ ਅਟੈਂਪਟ ਕੀਤਾ। ਰੇਪ ਅਟੈਂਪਟ ਤੋਂ ਬਾਅਦ ਜਦੋਂ ਬੱਚੀ ਜਦੋਂ ਉਹਨੇ ਵਿਰੋਧ ਕੀਤਾ ਇਸ ਗੱਲ ਦਾ, ਤੇ ਇਹਨੇ ਗਲਾ ਦਬਾ ਕੇ ਉਹਨੂੰ ਮਾਰ ਦਿੱਤਾ। ਮਤਲਬ ਬੱਚੀ ਘਰੋਂ ਨਿਕਲੀ ਚਾਰ ਕੁ ਵਜੇ ਦੇ ਨਾਲ, ਤੇ ਜਦੋਂ ਲੋਕਾਂ ਨੇ ਸੀਸੀਟੀਵੀ ਦੇਖੀ, ਜਦੋਂ ਕਿਉਂਕਿ ਘੰਟੇ ਕੁ ਬਾਅਦ ਉਹਦੀ ਮਦਰ ਨੇ ਕਿਹਾ ਕਿ ਮੇਰੀ ਬੇਟੀ ਘਰ ਨਹੀਂ ਆਈ, ਉਹਨਾਂ ਨੇ ਸੀਸੀਟੀਵੀ ਚੈੱਕ ਕੀਤਾ। ਸੀਸੀਟੀਵੀ ਦੇ ਵਿੱਚ ਆਇਆ ਕਿ ਇਸ ਜਿਹੜਾ ਸਕੂਲ ਬੱਸ ਦਾ ਡਰਾਈਵਰ ਆ, ਇਹਦੇ ਘਰੇ ਬੱਚੀ ਜਾਂਦੀ ਨਜ਼ਰ ਆ ਰਹੀ ਹੈ। ਇਹ ਉਹਦੇ ਘਰ ਜਾਂਦੇ ਆ, ਉਹਨੂੰ ਪੁੱਛਦੇ ਆ ਕਿ ਬੱਚੀ ਹੈਗੀ ਆ, ਉਹ ਕਹਿੰਦਾ ਨਹੀਂ ਹੈਗੀ, ਉਹ ਮੁਕਰ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਉਹ ਦੁਬਾਰਾ ਸੀਸੀਟੀਵੀ ਚੈੱਕ ਕਰਦੇ ਆ। ਜਦੋਂ ਸੀਸੀਟੀਵੀ ਚੈੱਕ ਕਰਦੇ ਆ, ਉਹ ਜਾਂਦੇ ਦੀ ਬੱਚੀ ਆ ਰਹੀ ਹੈ ਨਜ਼ਰ, ਲੇਕਿਨ ਵਾਪਸ ਆਉਂਦੀ ਦੀ ਨਜ਼ਰ ਨਹੀਂ ਆ ਰਹੀ। It means ਲੋਕਾਂ ਨੂੰ ਕਲੀਅਰ ਹੋ ਗਿਆ ਕਿ ਬੱਚੀ ਇਹਨਾਂ ਦੇ ਘਰ ਹੀ ਹੈ। ਇਸ ਪੂਰੇ ਪ੍ਰੋਸੈਸ ਨੂੰ ਦੋ ਢਾਈ ਘੰਟੇ ਲੱਗ ਗਏ। ਸਾਢੇ ਕੁ ਛੇ, ਪੌਣੇ ਸੱਤ ਵਜੇ ਪੁਲਿਸ ਕੰਟਰੋਲ ਰੂਮ ਕਾਲ ਕੀਤਾ ਗਿਆ ਕਿ ਇੱਦਾਂ ਇੱਦਾਂ ਇੱਕ ਬੱਚੀ ਮਿਸਿੰਗ ਹੈ, ਇਸ ਬੰਦੇ ਦੇ ਘਰ ਗਈ ਹੈ, ਲੇਕਿਨ ਇਸ ਬੰਦੇ ਦੇ ਘਰੋਂ ਬਾਹਰ ਨਹੀਂ ਆਈ। ਬਸਤੀ ਬਾਵਾ ਗਿੱਲ ਥਾਣੇ ਦੇ ਵਿੱਚ ਏਐਸਆਈ ਮੰਗਤ ਰਾਮ ਨੇ, ਉਹ ਇਹਨਾਂ ਦੇ ਘਰ ਜਾਂਦੇ ਨੇ, ਨਾਲ ਉਹਨਾਂ ਦਾ ਇੱਕ ਹੋਰ ਮੁਲਾਜ਼ਮ ਹੈ। ਉਹ ਲੋਕਾਂ ਨੂੰ ਕਹਿੰਦੇ ਨੇ ਕਿ ਤੁਸੀਂ ਅੰਦਰ ਨਹੀਂ ਜਾਣਾ, ਮੈਂ ਆਪੇ ਗੱਲ ਕਰਦਾ। ਹੋ ਸਕਦਾ ਉਹਨਾਂ ਨੂੰ ਇਹ ਲੱਗਿਆ ਹੋਏਗਾ ਕਿ ਪੈਨਿਕ ਕ੍ਰੀਏਟ ਹੋਏਗਾ, ਲੋਕੀ ਕਿਤੇ ਨੂੰ ਕੁੱਟ ਨਾ ਦੇਣ। ਉਹ ਜਦੋਂ ਮੰਗਤ ਰਾਮ ਅੰਦਰ ਜਾਂਦੇ ਨੇ, ਉਹ ਕਮਰੇ ਕੁਮਰੇ ਚੈੱਕ ਕਰਦੇ ਨੇ, ਉੱਪਰ ਪਾਣੀ ਦੀ ਟੈਂਕੀ ਚੈੱਕ ਕਰਦੇ ਆ, ਬੈੱਡ ਬਾਕਸ ਖੁਲਾ ਲੈਂਦੇ ਆ, ਲੇਕਿਨ ਉਹਨਾਂ ਨੂੰ ਕੁੜੀ ਨਹੀਂ ਮਿਲਦੀ। ਉਹ ਚੁੱਪ ਕਰਕੇ ਬਾਹਰ ਆ ਜਾਂਦੇ ਤੇ ਇਹਨਾਂ ਨੂੰ ਕਹਿੰਦੇ ਜੀ ਥਾਣੇ ਜਾਓ, ਜਾ ਕੇ ਰਿਟਨ ਕੰਪਲੇਂਟ ਕਰੋ, ਕੁੜੀ ਤੁਹਾਡੀ ਇੱਥੇ ਨਹੀਂ ਹੈਗੀ। ਲੇਕਿਨ ਲੋਕੀ ਜਿਹੜੇ ਨੇ ਉੱਥੇ ਪਾਰਸ ਸਟੇਟ ਦੇ, ਉਹਨਾਂ ਨੂੰ ਇਹ ਗੱਲ ਹਜਮ ਨਹੀਂ ਹੋ ਰਹੀ ਸੀ ਕਿ ਵੀ ਇਹ ਪੋਸੀਬਿਲਿਟੀ ਕਿੱਦਾਂ ਹੈਗੀ ਹੈ ਕਿ ਸੀਸੀਟੀਵੀ ਦੇ ਵਿੱਚ ਜਾਣ ਦੀ ਨਜ਼ਰ ਆ ਰਹੀ ਹੈ, ਵਾਪਸੀ ਦੀ ਨਜ਼ਰ ਨਹੀਂ ਆ ਰਹੀ। ਜਦੋਂ ਪੁਲਿਸ ਚੱਲ ਜਾਂਦੀ ਹੈ, ਲੋਕੀ ਘੰਟਾ ਡੇਢ ਘੰਟਾ ਇੰਤਜ਼ਾਰ ਕਰਦੇ, ਲੱਭਦੇ ਨਹੀਂ ਲੱਭਦੇ। ਫਿਰ ਹਾਰ ਕੇ ਲੋਕੀ ਉਹਦੇ ਘਰ ਦੇ ਬਾਹਰ ਜਾਂਦੇ ਆ, ਉਹਦਾ ਦਰਵਾਜ਼ਾ ਖੜਕਾਉਂਦੇ, ਬੈਲਾਂ ਮਾਰਦੇ, ਉਹ ਖੋਲ੍ਹਦਾ ਨਹੀਂ ਹੈ। ਫਿਰ ਉਹ ਧੱਕੇ ਨਾਲ ਲੋਕ ਅੰਦਰ ਵੜਦੇ ਆ, ਦਸ ਪੰਦਰਾਂ ਮੁੰਡੇ ਅੰਦਰ ਚਲ ਜਾਂਦੇ ਆ, ਪੂਰੀ ਛਾਣਬੀਣ ਕਰਦੇ ਆ ਤੇ ਕੁੜੀ ਦੀ ਲਾਸ਼ ਬਾਥਰੂਮ 'ਚੋਂ ਨਿਕਲਦੀ ਹੈ। ਉਹਦੀ ਪੂਰੀ ਬਾਡੀ ਨੀਲੀ ਪਈ ਹੋਈ ਸੀ, ਗਲੇ ਦੇ ਉੱਤੇ ਜ਼ਖਮ ਸੀਗੇ ਬੜੇ ਕਾਫੀ, ਜਿੱਥੋਂ ਪਤਾ ਲੱਗਦਾ ਸੀ ਉਹਦਾ ਗਲਾ ਘੋਟਿਆ ਗਿਆ। ਉਸ ਤੋਂ ਬਾਅਦ ਲੋਕਾਂ ਦਾ ਗੁੱਸਾ ਬੱਚੀ ਨੂੰ ਦੇਖ ਕੇ ਇਸ ਤਰੀਕੇ ਨਾਲ ਫੁੱਟਿਆ ਕਿ ਲੋਕਾਂ ਨੇ ਬਹੁਤ ਬੇਰਹਿਮੀ ਦੇ ਨਾਲ ਉਹਨੂੰ ਕੁੱਟਿਆ।
ਕੁੱਟ ਕੇ ਇਨ ਬਿਟਵੀਨ ਫਿਰ ਪੁਲਿਸ ਆਈ, ਪੁਲਿਸ ਨੇ ਛ- ਵਿੱਚ ਬਚਾ ਕਰਕੇ ਜਿਹੜਾ ਛਡਾ ਕੇ ਉਹਨੂੰ ਅ, ਪਹਿਲਾਂ ਥਾਣੇ ਲਗਾਏ। ਥਾਣੇ ਜਦੋਂ ਉਹਦੇ ਹਾਲਾਤ ਦੇਖੇ ਕਿ ਉਹਦੇ ਹਾਲਾਤ ਸਹੀ ਨਹੀਂ ਸੀ, ਤੇ ਉਸ ਤੋਂ ਬਾਅਦ ਦਾ ਰਾਈਟ now ਉਹ Jalandhar ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ।
ਸੰਦੀਪ, ਇਸ ਪੂਰੇ ਅ, ਘਟਨਾਕ੍ਰਮ ਦੇ ਵਿੱਚ ਜਿਵੇਂ ਕਿ ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ ਦੇਖਿਆ, ਲੋਕ ਪੁਲਿਸ ਦੇ ਕੰਮ ਤੇ ਜਾਂ ਕੰਮ ਕਰਨ ਦੇ ਤਰੀਕੇ ਤੇ ਬਹੁਤ ਜ਼ਿਆਦਾ ਸਵਾਲ ਚੁੱਕ ਰਹੇ ਸੀ। ਸਾਫ਼ ਤੌਰ ਤੇ ਉਹ ਕਹਿੰਦੇ ਹੋਏ ਨਜ਼ਰ ਆਇਆ ਕਿ ਪੁਲਿਸ ਦੀ ਬਹੁਤ ਵੱਡੀ ਨਲਾਇਕੀ ਹੈ, ਕਿਉਂਕਿ ਜਦੋਂ ਪਹਿਲਾਂ ਪੁਲਿਸ ਆਉਂਦੀ ਹੈ, ਜਾਂਚ ਕਰਦੀ ਹੈ, ਉਹ ਕਿਵੇਂ ਕਹਿ ਸਕਦੀ ਹੈ ਕਿ ਉਹਨਾਂ ਨੂੰ ਲੜਕੀ ਨਹੀਂ ਮਿਲੀ? ਇਸ ਦਾ ਮਤਲਬ ਜਾਂਚ ਕਿਸੇ ਤਰੀਕੇ ਠੀਕ ਤਰੀਕੇ ਨਹੀਂ ਕੀਤੀ ਗਈ। ਕੁਝ ਲੋਕਾਂ ਨੇ ਤਾਂ ਇਹ ਵੀ ਸਵਾਲ ਚੁੱਕੇ ਨੇ ਕਿ ਹੋ ਸਕਦਾ ਹੈ ਇਸਨੇ ਅੰਦਰ ਜਾ ਕੇ ਉਸ ਬੰਦੇ ਦੇ ਨਾਲ ਕੋਈ ਸੈਟਿੰਗ ਕੀਤੀ ਹੋਵੇ, ਕਿ ਉਸ ਨੂੰ ਪਤਾ ਲੱਗ ਗਿਆ ਹੋਵੇ ਕਿ ਹਾਂ ਬਈ ਲੜਕੀ ਦੇ ਨਾਲ ਇਹ ਸਭ ਕੁਝ ਹੋ ਗਿਆ ਹੈ। ਸੋ ਤੁਸੀਂ ਬੀਇੰਗ ਅ ਜਰਨਲਿਸਟ ਉੱਥੇ ਗਏ ਵੀ ਸੀ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਅ, ਤੁਹਾਨੂੰ ਕਿਵੇਂ ਲੱਗਦਾ ਹੈ?
ਐਕਚੁਅਲੀ ਨਾ ਜੀ, ਪੁਲਿਸ ਦਾ ਨਾ ਥੋੜਾ ਪਰਸੈਪਸ਼ਨ, ਪੁਲਿਸ ਥੋੜੀ ਨਾ ਪੰਜਾਬ ਦੀ ਪਰਸੈਪਸ਼ਨ ਤੇ ਕੰਮ ਕਰਦੀ ਹੈ, ਕਿਉਂਕਿ ਸਾਡੇ ਇੱਥੇ ਨਾ ਬਹੁਤ ਸਾਰੇ ਡੇਲੀ ਰੂਟੀਨ ਦੇ ਵਿੱਚ ਪ੍ਰਵਾਸੀਆਂ ਦੀਆਂ ਕੁੜੀਆਂ ਲਾਪਤਾ ਹੁੰਦੀਆਂ ਨੇ, ਠੀਕ ਹੈ ਜੀ, ਮੈਕਸੀਮਮ ਉਹਨਾਂ ਦੀਆਂ ਬੱਚੀਆਂ ਲਾਪਤਾ ਹੁੰਦੀਆਂ ਨੇ। ਉਹ ਪੁਲਿਸ ਦੇ ਮਾਈਂਡਸੈਟ ਇਦਾਂ ਦਾ ਬਣਿਆ ਹੋਇਆ ਹੈ ਕਿ ਅੱਛਾ, ਬੱਚੀ ਕੋਈ ਲਾਪਤਾ ਹੋਈ ਹੈ, it means ਉਹ ਕਿਸੇ ਆਪਣੀ ਫਰੈਂਡ ਨਾਲ ਚੱਲ ਗਈ ਹੈ ਜਾਂ ਕਿਸੇ ਹੋਰ ਨਾਲ ਚੱਲ ਗਈ ਹੈ। ਉਹ ਉਸੇ ਪਰਸੈਪਸ਼ਨ ਦੇ ਤਹਿਤ ਮੈਨੂੰ ਜੋ ਮੈਂ ਐਨਾਲਾਈਜ਼ ਕੀਤਾ ਕਿ ਜਦੋਂ ਥਾਣੇਦਾਰ ਆਇਆ, ਉਹਨੂੰ ਲੱਗਿਆ ਵੀ ਸ਼ਾਇਦ ਇਹਨਾਂ ਦੀ ਕੁੜੀ ਵੀ ਕਿਸੇ ਨਾ ਕਿਸੇ ਆਪਣੀ ਫਰੈਂਡ ਵੱਲ ਚੱਲ ਗਈ ਹੈ ਜਾਂ ਕਿਤੇ ਚੱਲ ਗਈ ਹੈ ਜਾਂ ਥੋੜੀ ਦੇਰ ਤੱਕ ਆ ਜਾਏਗੀ, ਲੇਕਿਨ ਉਹਨਾਂ ਨੇ ਇਹ ਮਹਿਸੂਸ ਨਹੀਂ ਕੀਤਾ ਹੋਏਗਾ ਕਿ ਵੀ ਇਹ ਬੱਚੀ ਦਾ ਕਤਲ ਵੀ ਹੋ ਸਕਦਾ ਹੈ। ਸੋ ਮੈਨੂੰ ਇਹ ਲੱਗ ਰਿਹਾ ਕਿ ਇੱਕ ਇਸ ਇਸ ਦਾ ਇਸ ਤਰੀਕੇ ਦੇ ਨਾਲ ਜਿਹੜੀ ਲਾਪਰਵਾਹੀ ਹੈ, ਲੇਕਿਨ ਉਹਨਾਂ ਨੂੰ ਬਾਥਰੂਮ ਚੈੱਕ ਕਰਨਾ ਚਾਹੀਦਾ ਸੀ, ਜਦ ਪਤਾ ਵਾ ਕਿ ਉੱਥੇ ਮਹੱਲੇ ਦੇ ਸੌ, ਡੇਢ ਸੌ, ਦੋ ਸੌ ਬੰਦਾ ਇਸ ਗੱਲ ਦਾ ਵਿਰੋਧ ਕਰਦਾ ਪਿਆ ਕਿ ਕੁੜੀ ਨਹੀਂ ਲੱਭ ਰਹੀ। ਜੇ ਪੂਰਾ ਮਹੱਲਾ ਇੰਨਾ ਐਫਰਟ ਕਰਦਾ ਪਿਆ ਬੱਚੀ ਲੱਭਣ ਦਾ, ਸੀਸੀਟੀਵੀ ਵੀ ਆ ਗਈ ਹੈ, ਤੇ ਏਐਸਆਈ ਮੰਗਤ ਰਾਮ ਨੂੰ ਕੀ ਲੋੜ ਸੀ ਵੀ ਉਹ ਪਿਓ ਉੱਥੇ ਮੌਕੇ ਤੇ ਐਸਐਚਓ ਨੂੰ ਬੁਲਾਉਂਦਾ, ਡੀਐਸਪੀ ਨੂੰ ਇਨਫੋਰਮ ਕਰਦਾ, ਏਡੀਸੀਪੀ ਨੂੰ ਇਨਫੋਰਮ ਕਰਦਾ ਕਿ ਸਰ, ਇੱਥੇ ਦੋ ਢਾਈ ਸੌ ਬੰਦਾ ਇਕੱਠਾ ਹੈ, ਇੱਕ ਬੱਚੀ ਗਵਾਚੀ ਹੈ, ਸੀਸੀਟੀਵੀ 'ਚ ਆਈ ਲੇਕਿਨ ਲੱਭ ਨਹੀਂ ਰਹੀ ਹੈਗੀ, ਮੈਂ ਘਰ ਦੀ ਪੂਰੀ। ਉਹਨੇ ਉੱਥੋਂ ਆਪਣਾ ਬੋਰੀਆ ਬਿਸਤਰਾ ਚੱਕਿਆ ਤੇ ਚਲਾ ਗਿਆ। ਲ- ਜਦੋਂ ਲਾਸ਼ ਮਿਲੀ, ਫਿਰ ਲੋਕਾਂ 'ਚ ਤਾਂ ਰੋਸ਼ ਆਪੇ ਹੀ ਆਉਣਾ ਸੀ।
ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਜੇਕਰ ਸ਼ਾਇਦ ਪੁਲਿਸ ਮੁਲਾਜ਼ਮ ਉਸ ਵਕਤ ਤਰੀਕੇ ਦੇ ਨਾਲ ਜਾਂਚ ਕਰਦੇ ਤਾਂ ਹੋ ਸਕਦਾ ਹੈ ਬੱਚੀ ਦੀ ਜਾਨ ਬਚ ਸਕਦੀ ਸੀ। ਇੱਕ ਹੋਰ ਗੱਲ ਮੈਨੂੰ ਦੱਸੋ ਸੰਦੀਪ, ਕਿ ਬੱਚੀ ਨੂੰ ਬਾਥਰੂਮ ਦੇ ਵਿੱਚ ਉਸ ਆਰੋਪੀ ਨੇ ਬਾਅਦ ਦੇ ਵਿੱਚ ਲੁਕਾਇਆ ਸੀ?
ਬਾਅਦ ਦੇ ਵਿੱਚ ਲੁਕਾਇਆ ਜੀ।
ਇਹ ਪੂਰਾ ਪੂਰਾ ਘਟਨਾਕ੍ਰਮ ਕੀ ਹੈ?
ਦੇਖੋ, ਜੋ ਤਾਂ ਪੁਲਿਸ ਇਨਵੈਸਟੀਗੇਸ਼ਨ, ਕਿਉਂਕਿ ਜਦੋਂ ਅ, ਸਾਰੀ ਘਟਨਾ ਦਾ ਪਤਾ ਲੱਗਿਆ, ਡੈੱਡ ਬਾਡੀ ਜਿਹੜੀ ਹੈ ਉਹ ਬਾਥਰੂਮ ਚੋਂ ਮਿਲੀ ਹੈ। ਉਸ ਤੋਂ ਬਾਅਦ ਉਹਦੀ ਮਾਰਕਟਾਈ ਹੋਈ, ਜਦੋਂ ਪੁਲਿਸ ਆਈ, ਪੁਲਿਸ ਨੇ ਉਹਦਾ ਘਰ ਸੀਲ ਕਰ ਦਿੱਤਾ। ਸੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਉਹਦਾ ਕਤਲ ਉਹਨੇ ਕਮਰੇ 'ਚ ਕੀਤਾ ਕਿ ਬਾਹਰ ਕੀਤਾ ਕਿ ਕਿੱਥੇ ਕੀਤਾ। ਹਾਲਾਂਕਿ ਪੁਲਿਸ ਦੇ ਅਨਅਫੀਸ਼ੀਅਲ ਤੌਰ ਤੇ ਤਾਂ ਇਹੀ ਕਹਿ ਰਹੀ ਹੈ ਕਿ ਉਹਦਾ ਗਲਾ ਗ- ਕਮਰੇ ਦੇ ਵਿੱਚ ਘੋਟ ਕੇ ਮਾਰਿਆ। ਉਸ ਤੋਂ ਬਾਅਦ ਉਹਨੇ ਲਾਸ਼ ਨੂੰ ਪਹਿਲਾਂ ਇੱਕ ਕੁਝ ਗੱਦੇ ਸੀਗੇ ਉੱਥੇ, ਕਿਉਂਕਿ ਉਹਨਾਂ ਦੇ ਨੀਅਰ ਬਾਏ ਕਿਸੇ ਦੇ ਘਰ ਵਿਆਹ ਸੀ ਤੇ ਇਹਨਾਂ ਦੇ ਘਰੇ ਗੱਦੇ ਰੱਖੇ ਹੋਏ ਸੀਗੇ। ਪਹਿਲਾਂ ਇਹਨੇ ਗੱਦਿਆਂ ਦੇ ਵਿੱਚ ਲਾਸ਼ ਲੁਕਾ ਕੇ ਰੱਖੀ, ਬਾਅਦ ਦੇ ਵਿੱਚ ਇਹਨੇ ਬਾਥਰੂਮ ਦੇ ਵਿੱਚ ਲਾਸ਼ ਟਿਕਾਣੇ ਲਗਾਈ। ਤੇ ਉਸ ਤੋਂ ਬਾਅਦ ਪਤਾ ਕਿੱਦਾਂ ਚੱਲਦਾ ਹੈ? ਜਦੋਂ ਇਹ ਇੱਕ ਆਪਣੇ ਕਿਸੇ ਕ- ਕਰੀਬੀ ਦੀ ਗੱਡੀ ਲੈ ਕੇ ਘਰ ਵਿੱਚ ਆਂਦਾ ਹੈ ਤੇ ਗੱਡੀ ਬੈਕ ਕਰਕੇ ਲਗਾ ਦਿੰਦਾ ਹੈ। ਲੋਕੀ ਕਹਿੰਦੇ ਕਿ ਸਾਰਾ ਮਹੱਲਾ ਬਾਹਰ, ਹਰ ਬੰਦਾ ਬੱਚੀ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਹਦੇ ਘਰ ਬੱਚੀ ਦਾ ਸਭ ਤੋਂ ਜ਼ਿਆਦਾ ਆਣਾ ਜਾਣਾ ਸੀ ਤੇ ਇਹ ਕਿਉਂ ਨਹੀਂ ਐਫਰਟ ਕਰ ਰਿਹਾ, ਇਹ ਕਿਉਂ ਨਹੀਂ ਬਾਹਰ ਆ ਰਿਹਾ? ਉਹ ਤੋਂ ਉਹਨਾਂ ਨੂੰ ਲੱਗਿਆ ਕਿ ਯਾਰ ਇਹਦੇ ਮਨ 'ਚ ਕੁਝ ਕਾਲਾ ਚੱਲਦਾ ਪਿਆ। ਫਿਰ ਇਹਨੇ ਗੱਡੀ ਬੈਕ ਕਰਕੇ ਲਗਾਈ, ਉਹ ਤੋਂ ਲੋਕਾਂ ਨੂੰ ਜ਼ਿਆਦਾ ਡਾਊਟ ਕਲੀਅਰ ਹੋਇਆ, ਇਹਦਾ ਮਤਲਬ ਕੁਝ ਗੜਬੜ ਹੈ। ਇਹ ਹੁਣ ਅੱਜ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਪਤਾ ਚੱਲਿਆ ਕਿ ਇਹਨੇ ਉਸ ਗੱਡੀ ਦੇ ਵਿੱਚ ਲਾਸ਼ ਪਾ ਕੇ ਉਹਨੂੰ ਕਿਤੇ ਸੁੱਟਣਾ ਸੀ, ਚਾਹੇ ਨਹਿਰ ਕੰਢੇ ਸੁੱਟਦਾ, ਚਾਹੇ ਕਿਤੇ ਸੁੱਟਦਾ ਜਾਂ ਕੀ ਕਰਦਾ, ਇਹਦਾ ਪਲੈਨਿੰਗ ਪੂਰੀ ਇਹੀ ਸੀਗੀ। ਸੋ ਇਹਨੇ ਅੱਜ ਇਸ ਗੱਲ ਨੂੰ ਮੰਨਿਆ ਵੀ ਹੈ ਕਿ ਮੈਂ ਰੇਪ ਅਟੈਂਪਟ ਦੀ ਕੋਸ਼ਿਸ਼ ਕੀਤੀ, ਲੇਕਿਨ ਬੱਚੀ ਦਾ ਮੇਰਾ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਮੈਂ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ।
ਸੰਦੀਪ, ਇੱਕ ਹੋਰ ਗੱਲ, ਜਿਸ ਪੁਲਿਸ ਮੁਲਾਜ਼ਮ ਏਐਸਆਈ ਮੰਗਤ ਰਾਮ ਦੀ ਗੱਲ ਕਰ ਰਹੇ ਹੋ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਪਰ ਲੱਗਦਾ ਤੁਹਾਨੂੰ ਕਿ ਸਸਪੈਂਡ ਕਰਨਾ ਇੱਕ ਸੋਲੂਸ਼ਨ ਹੈ ਇਸ ਚੀਜ਼ ਦਾ, ਜਿਸ ਤਰੀਕੇ ਲਾਪਰਵਾਹੀ ਵਰਤੀ ਗਈ ਹੈ ਜਾਂਚ ਦੇ ਵਿੱਚ? ਔਰ ਇੱਕ ਹੋਰ ਗੱਲ ਸਾਹਮਣੇ ਆਈ ਹੈ, ਲੋਕ ਕਹਿ ਰਹੇ ਸੀ ਕਿ ਜਦੋਂ ਪੁਲਿਸ ਮੁਲਾਜ਼ਮ ਯਾਨੀ ਕਿ ਏਐਸਆਈ ਮੰਗਤ ਰਾਮ ਉੱਥੇ ਆਏ, ਕੁੜੀ ਉਹਨਾਂ ਨੂੰ ਨਹੀਂ ਮਿਲੀ, ਉਹਨਾਂ ਨੇ ਕਿਹਾ ਕਿ ਕੱਲ ਸਵੇਰੇ ਤੁਸੀਂ ਆਇਓ ਤੇ ਰਿਪੋਰਟ ਲਿਖਾਵਾਂਗੇ। ਮਤਲਬ ਉਹਨਾਂ ਨੇ ਕੋਈ ਐਫਰਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪੂਰੀ ਰਾਤ ਅੱਗੇ ਪਈ ਹੈ ਤੇ ਅਗਲੇ ਦਿਨ ਸਵੇਰੇ ਦਸ ਵਜੇ ਦਾ ਟਾਈਮ ਪਾਇਆ ਗਿਆ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪੁਲਿਸ ਜਿਹੜੀ ਹੈ ਨਾ, ਪਰਸੈਪਸ਼ਨ ਤੇ ਬਹੁਤ ਚੱਲਦੀ ਹੈ। ਇੱਕ ਮਾਈਂਡ ਸੈਟ ਬਣਿਆ ਹੋਇਆ, ਕਿਸੇ ਦਾ ਬਾਈਕ ਚੋਰੀ ਹੋ ਜਾਂਦਾ, ਠੀਕ ਹੈ ਜੀ, ਤੁਸੀਂ ਚੌਵੀ ਘੰਟੇ ਬਾਅਦ ਆਈਓ, ਤੁਹਾਡਾ ਬਾਈਕ ਸ਼ਾਇਦ ਕੋਈ ਗਲਤੀ ਨਾਲ ਲੈ ਗਿਆ ਹੋਏਗਾ। ਉਹ ਇਸੇ ਤਰੀਕੇ ਦੇ ਨਾਲ ਹਰ ਕੰਪਲੇਂਟ ਨੂੰ ਇਹ ਲਾਈਟਲੀ ਲੈਂਦੇ ਆ। ਤੇ ਦੂਜੀ ਗੱਲ, ਏਐਸਆਈ ਮੰਗਤ ਰਾਮ ਦੀ ਤੁਸੀਂ ਗੱਲ ਕੀਤੀ ਕਿ ਸਸਪੈਂਸ਼ਨ, ਬਿਲਕੁਲ ਸਸਪੈਂਸ਼ਨ ਕੋਈ ਹੱਲ ਨਹੀਂ ਹੈਗਾ, ਉਹਦੇ ਤੇ ਨਾਲ ਪਰਚਾ ਦਰਜ ਕਰਨਾ ਚਾਹੀਦਾ ਵੀ ਉਹਦੀ ਵੱਡੀ ਲਾਪਰਵਾਹੀ ਹੈ। ਜਦੋਂ ਐਸਐਚਓ ਫਿਲੌਰ ਦਾ ਸੀ ਭੂਸ਼ਣ ਕੁਮਾਰ, ਜਦੋਂ ਉਹਨੇ ਇੱਕ ਛੋਟੀ ਬੱਚੀ ਨਾਲ ਥਾਣੇ ਦੇ ਵਿੱਚ ਬਦਤਮੀਜ਼ੀ ਕੀਤੀ ਤੇ ਐਸਐਸਪੀ ਸਾਹਿਬ ਨੇ ਉਦੋਂ ਸਿਰਫ ਇੱਕ ਉਹਨਾਂ ਨੂੰ ਸਸਪੈਂਡ ਕਰਕੇ ਤੇ ਛੱਡ ਦਿੱਤਾ। ਲੇਕਿਨ ਜਦੋਂ ਬਾਅਦ 'ਚ ਮੀਡੀਆ ਨੇ ਮਾਮਲਾ ਚੱਕਿਆ ਜਾਂ ਪੰਜਾਬ ਮਹਿਲਾ ਕਮਿਸ਼ਨ ਨੇ ਜਿਹੜਾ ਹੈਗਾ ਇੰਟਰਫੇਅਰ ਕੀਤਾ ਤੇ ਉੱਤੇ ਪਰਚਾ ਦਰਜ ਵੀ ਹੋਇਆ, ਠੀਕ ਹੈ, ਉਸ ਤੋਂ ਬਾਅਦ ਉਹਦੇ ਅਰੈਸਟ ਦੇ ਵੀ ਵਾਰੰਟ ਨਿਕਲੇ, ਉਹਦੇ 'ਚ ਸਭ ਕੁਝ ਹੋ ਗਿਆ। ਸੋ ਕਿਤੇ ਨਾ ਕਿਤੇ ਪੁਲਿਸ ਵਾਲੇ ਜਿਹੜੇ ਅਫਸਰ ਨੇ, ਉਹ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਤੇ ਇਹਦੇ 'ਚ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਦ ਕਿ ਉਹਦੀ ਬੜੀ ਵੱਡੀ ਲਾਪਰਵਾਹੀ ਸੀ। ਜਿੱਦਾਂ ਕਿ ਤੁਸੀਂ ਪਹਿਲਾਂ ਪੁੱਛਿਆ ਕਿ ਵੀ ਵੀ ਕੀ ਪਤਾ ਬੱਚੀ ਜਿੰਦੀ ਸੀ, ਹੋ ਸਕਦੀ ਹੈ, ਹੋ ਸਕਦਾ ਜਿੰਦੀ ਵੀ ਹੋ ਸਕਦੀ ਹੈ, ਕਿਉਂਕਿ ਜੇ ਇਹਦਾ ਤਾਂ ਕੋਈ ਅੰਤ ਹੈ ਨਹੀਂ।
ਕਿ ਜਦੋਂ ਪੁਲਿਸ ਪਹਿਲਾਂ ਚਲੀ ਗਈ, ਪਤਾ ਨਹੀਂ ਦੋਹਾਂ ਵਿਚਾਲੇ ਕੀ ਗੱਲ ਹੋਈ ਤੇ ਡਰ ਦੇ ਮਾਰੇ ਉਸਨੇ ਬਾਅਦ ਦੇ ਵਿੱਚ ਬੱਚੀ ਨੂੰ ਮਾਰ ਦਿੱਤਾ ਹੋਵੇ।
ਜੀ ਬਿਲਕੁਲ ਕੁਝ ਵੀ ਪੋਸੀਬਲ ਹੈ। ਹਾਂ, ਜੇ ਐਸਆਈ ਉਦੋਂ ਕੱਢ ਦਿੰਦਾ ਨਾ, ਲੋਕਾਂ ਦਾ ਰੋਸ਼ ਹੁੰਦਾ, ਲੋਕਾਂ ਨੇ ਤਾਂ ਕਹਿਣਾ ਸੀ ਪੁਲਿਸ ਆਈ, ਪੁਲਿਸ ਨੇ ਆ ਕੇ ਜਦੋਂ ਬਾਥਰੂਮ ਚੋਂ ਚੈੱਕ ਕੀਤਾ ਤੇ ਲਾਸ਼ ਮਿਲ ਗਈ। ਤੇ ਤਾਂ ਕਿੰਨੀ ਵੱਡੀ ਲਾਪਰਵਾਹੀ ਹੈ ਐਸਆਈ ਦੀ ਕਿ ਵੀ ਇੱਕ ਲਾਸ਼ ਪਈ ਹੈ, ਤੁਸੀਂ ਘਰ ਦਾ ਕਮਰਾ ਕਮਰਾ ਚੈੱਕ ਕਰ ਰਹੇ ਹੋ। ਠੀਕ ਹੈ, ਤੁਸੀਂ ਪਬਲਿਕ ਨੂੰ ਵੀ ਆਉਣ ਦਿੰਦੇ ਜੇ ਤੁਹਾਡੇ ਕੋਲ ਨਹੀਂ ਫੋਰਸ ਜ਼ਿਆਦਾ ਹੈਗੀ, ਜਾਂ ਤੁਸੀਂ ਐਸਐਚਓ ਨੂੰ ਬੁਲਾਉਂਦੇ ਕਿ ਸਰ ਇੱਥੇ ਮਾਹੌਲ ਬੜਾ ਖਰਾਬ ਆ, ਮੈਂ ਚੈੱਕ ਕਰ ਲਿਆ, ਤੁਸੀਂ ਵੀ ਇੱਕ ਵਾਰੀ ਚੈੱਕ ਕਰ ਲਓ। ਫਿਰ ਐਸਐਚਓ ਦੀ ਜ਼ਿੰਮੇਵਾਰੀ ਬਣ ਜਾਂਦੀ ਕਿ ਐਸਐਚਓ ਨੇ ਚੈੱਕ ਕੀਤਾ ਕਿ ਨਹੀਂ ਕੀਤਾ। ਲੇਕਿਨ ਹੁਣ ਚਲੋ ਫਿਲਹਾਲ ਦੀ ਘੜੀ ਆਰੋਪੀ ਜਿਹੜਾ ਹੈ ਉਹ ਗ੍ਰਿਫਤਾਰ ਹੈ, ਪੋਕਸੋ ਐਕਟ ਲੱਗ ਗਿਆ ਉੱਤੇ, ਰੇਪ ਦੀ ਧਾਰਾ ਲੱਗ ਗਈ ਆ ਉੱਤੇ ਤੇ ਮਰਡਰ ਦਾ ਪਰਚਾ ਜਿਹੜਾ ਆ ਉਹ ਹੋ ਗਿਆ, ਤੇ ਉਮੀਦ ਕਰਦੇ ਹਾਂ ਕਿ ਉਹਨੂੰ ਜਿਹੜੀ ਹੈ ਸਖਤ ਤੋਂ ਸਖਤ ਸਜ਼ਾ ਮਿਲੇਗੀ।
ਅ, ਲੱਗਦਾ ਹੈ ਸੰਦੀਪ ਕਿ ਇਸ ਮਾਮਲੇ ਤੇ ਵੀ ਵਿਮਨ ਕਮਿਸ਼ਨ ਨੂੰ ਇੰਟਰਫੇਰੈਂਸ ਕਰਨੀ ਚਾਹੀਦੀ ਹੈ, ਸੂ ਮੋਟੋ ਲੈਣਾ ਚਾਹੀਦਾ ਹੈ ਤੇ ਉਸ ਐਸਆਈ ਦੇ ਖਿਲਾਫ ਸਖਤ ਕਾਰਵਾਈ ਦੇ ਹੁਕਮ ਜਾਰੀ ਕਰਨੇ ਚਾਹੀਦੇ ਨੇ, ਕਿਉਂਕਿ ਇੱਕ ਤਾਂ ਲਾਪਰਵਾਹੀ ਜਾਂਚ ਦੌਰਾਨ ਕੀਤੀ, ਦੂਜੀ ਲਾਪਰਵਾਹੀ ਇਹ ਹੈ ਕਿ ਟੀਨੇਜ ਕੁੜੀ ਸੀ ਬਾਰਾਂ ਸਾਲ ਦੀ, ਉਹ ਸ਼ਾਮ ਦੇ ਸਮੇਂ ਗਾਇਬ ਹੁੰਦੀ ਹੈ ਤੇ ਸ਼ਾਮ ਤੋਂ ਰਾਤ ਬਿਲਕੁਲ ਫ੍ਰੀ ਛੱਡ ਦਿੱਤਾ ਜਾਂਦਾ ਹੈ ਕਿ ਅਗਲੇ ਦਿਨ ਆਇਓ ਤੇ ਅਗਲੇ ਦਿਨ ਰਿਪੋਰਟ ਲਿਖਾਂਗੇ ਤੇ ਕਾਰਵਾਈ ਕਰਾਂਗੇ।
ਆ ਬਿਲਕੁਲ ਲਾਪਰਵਾਹੀ ਤੇ ਹੈਗੀ ਆ ਜੀ। ਦੇਖੋ, ਵੂਮਨ ਕਮਿਸ਼ਨ ਜਿਹੜਾ ਸਾਡਾ ਬੜਾ ਵਧੀਆ ਪੰਜਾਬ 'ਚ ਕੰਮ ਕਰਦੇ ਆ। ਮੈਡਮ ਨੇ ਪਹਿਲਾਂ ਵੀ ਕਈ ਚੀਜ਼ਾਂ ਦਾ ਸੂ ਮੋਟੋ ਨੋਟਿਸ ਲੈਂਦੇ ਹੋਏ ਐਕਸ਼ਨ ਲਿਆ। ਸੋ ਮੈਂ ਇਹੀ ਉਮੀਦ ਕਰਾਂਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਵੀ ਜਿਹੜੀ ਲਾਪਰਵਾਹੀ ਹੈ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਅਗ- ਉਹਨਾਂ ਨੂੰ ਕਿਹਾ ਗਿਆ ਅਗਲੇ ਦਿਨ ਆਓ, ਸੋ ਇਹ ਇਹ ਇੱਕ ਲਾਪਰਵਾਹੀ ਦੇ ਨਤੀਜਾ ਹੈ ਕਿ ਇੱਕ ਬੱਚੀ ਚਲੀ ਗਈ ਹੈ। ਜੇ ਵੀ ਜੇ ਮਿਸਿੰਗ ਵੀ ਹੋ ਗਈ ਹੈ, ਤੁਹਾਡਾ ਫਰਜ਼ ਬਣਦਾ ਬੱਚੀ ਨੂੰ ਲੱਭਣਾ, ਇੱਕ ਇੱਕ ਚੀਜ਼ ਨੂੰ ਚੈੱਕ ਕਰਨਾ। ਵੀ ਤੁਸੀਂ ਤਾਂ ਹਰ ਗੱਲ ਨੂੰ ਲਾਈਟਲੀ ਲੈਣ ਜਾ- ਲੱਗ ਜਾਂਦੇ ਹੋ ਤੇ ਫਿਰ ਉਹਦਾ ਨਤੀਜਾ ਇਹੀ ਹੈ ਨਾ, ਕਿਉਂਕਿ ਮੈਂ ਕਹਿੰਦਾ ਵੀ ਇਹ ਜਿਹੜਾ ਕ੍ਰਾਈਮ ਆ, ਇੱਦਾਂ ਦਾ ਕ੍ਰਾਈਮ ਰੁਕ ਨਹੀਂ ਸਕਦਾ, ਕਿਉਂਕਿ ਇਹ ਇਹ ਹ- ਹਰ ਇੱਕ ਦੇ ਮਾਨਸਿਕ ਆਪਣੇ ਤਰੀਕੇ ਨਾਲ ਆਇਆ ਵੀ ਕਿ ਉਹ ਅਚਾਨਕ ਉਹਨੇ ਕੀ ਸੋਚਿਆ ਤੇ ਉਹਨੇ ਕਿੱਦਾਂ ਦਾ ਸਟੈਪ ਲੈ ਲਿਆ। ਇਹ ਕ੍ਰਾਈਮ ਬੜਾ ਡਿਫਰੈਂਟ ਜਿਹਾ ਕ੍ਰਾਈਮ ਹੁੰਦਾ, ਲੇਕਿਨ ਪੁਲਿਸ ਨੂੰ ਚਾਹੀਦਾ ਕਿ ਹਰ ਗੱਲ ਨੂੰ ਸੀਰੀਅਸ ਲੈਣਾ ਚਾਹੀਦਾ। ਇਹ ਨਹੀਂ ਕਿ ਹਰ ਵੇਲੇ ਉਹਨਾਂ ਨੂੰ ਜਿਹੜਾ ਆ ਬੇਵਜ੍ਹਾ ਲੋਕਾਂ ਨੂੰ ਉਲਝਾਈ ਰੱਖਣਾ।
ਅੱਛਾ ਸੰਦੀਪ, ਤੁਸੀਂ ਉੱਥੇ ਗਏ, ਲੋਕਾਂ ਦੇ ਨਾਲ, ਔਰਤਾਂ ਦੇ ਨਾਲ, ਅ, ਗੁਆਂਢ ਦੇ ਵਿੱਚ ਤੁਸੀਂ ਗੱਲ ਕੀਤੀ, ਉਸ ਦੀ ਮਾਂ ਦੇ ਨਾਲ ਜਾਂ ਬਾਕੀ ਔਰਤਾਂ ਦੇ ਨਾਲ ਗੱਲ ਕਰਕੇ ਕੁਝ ਲੱਗਿਆ ਕਿ ਕਦੇ ਬੱਚਿਆਂ ਨੇ, ਕੁੜੀਆਂ ਨੇ ਸ਼ਿਕਾਇਤ ਕੀਤੀ ਹੋਵੇ? ਕਿਉਂਕਿ you know ਕੁੜੀਆਂ ਦਾ ਕਹਿੰਦੇ ਨੇ ਸਿਕਸ ਸੈਂਸ ਬਹੁਤ ਜਲਦੀ ਕੰਮ ਕਰਦਾ ਹੈ, ਕੋਈ ਗਲਤ ਨਜ਼ਰ ਦੇ ਨਾਲ ਦੇਖਦਾ ਹੈ ਤਾਂ ਕੁੜੀਆਂ ਬਹੁਤ ਛੇਤੀ ਪਛਾਣ ਜਾਂਦੀਆਂ ਨੇ। ਕਦੇ ਕਿਸੇ ਬੱਚੀ ਨੇ, ਕਦੇ ਕਿਸੇ ਕੁੜੀ ਨੇ ਸ਼ਿਕਾਇਤ ਕੀਤੀ ਹੋਵੇ ਉਹਨਾਂ ਬਾਰੇ?
ਮੈਂ ਜੀ ਉੱਥੇ ਗੱਲਬਾਤ ਹੋਈ ਸੀਗੀ ਸਾਡੀ ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਕਿੰਨੇ ਕੁ ਸਾਲ ਪਹਿਲਾਂ ਆਏ ਹੋ? ਕਹਿੰਦੇ ਜੀ ਪੰਜ ਛੇ ਸਾਲ ਪਹਿਲਾਂ ਹੀ ਇਹਨਾਂ ਦਾ ਪਰਿਵਾਰ ਆਇਆ ਇੱਥੇ, ਪਰ ਕਦੀ ਵੀ ਉਹਨਾਂ ਨੇ ਨਾ ਤਾਂ ਇੱਦਾਂ ਦੀ ਕੋਈ, ਕਹਿੰਦੇ ਜੀ ਅਸੀਂ ਕਦੀ ਮਹਿਸੂਸ ਕੀਤਾ, ਕਿਉਂਕਿ ਟਰਬਨ ਬੰਨ੍ਹਦਾ ਸੀ ਉਹ, ਦਾੜ੍ਹੀ ਸੀਗੀ ਉਹਦੇ, ਚਿੱਟੀ ਦਾੜ੍ਹੀ ਸੀਗੀ। ਕਦੀ ਉਹਨਾਂ ਨੇ ਕਿਸੇ ਨੇ ਇਸ ਗੱਲ ਨੂੰ ਮਹਿਸੂਸ ਵੀ ਨਹੀਂ ਕੀਤਾ ਕਿ ਇਹਦੇ ਅੰਦਰ ਇੱਦਾਂ ਦਾ ਸ਼ੈਤਾਨ ਵੀ ਹੈਗਾ ਜਿਹੜਾ ਵਾਚ ਕਰ ਰਿਹਾ। ਕਿਉਂਕਿ ਦੇਖੋ, ਉਹ ਵੀ ਇੱਕ ਸਕੂਲ ਦਾ ਬੱਸ ਦਾ ਡਰਾਈਵਰ ਸੀਗਾ, ਠੀਕ ਹੈ। ਹੋ ਸਕਦਾ ਸਕੂਲ ਦੇ ਬੱਸ ਦੇ ਦੌਰਾਨ ਹੀ ਉਹਦੇ ਦਿਮਾਗ 'ਚ ਗੰਦਗੀ ਜਿਹੜੀ ਹੈ ਉਹ ਪੈਦਾ ਹੋਈ ਜਾਂਦੀ, ਹੋਈ ਜਾਂਦੀ, ਹੋਈ ਜਾਂਦੀ। ਹੁਣ ਉਹਨੂੰ ਲੱਗਿਆ ਵੀ ਵੀ ਇਹੀ ਕੁੜੀ ਸਾਡੇ ਘਰੇ ਆਉਂਦੀ ਹੈ ਜਦੋਂ ਮੇਰੇ ਘਰ ਦੇ ਜਾਣਗੇ। ਬਟ ਉਹ ਕਹਿ ਲਓ ਕਿ ਉਸ ਬੱਚੀ ਦੀ ਮਾੜੀ ਕਿਸਮਤ ਜਿਹੜੀ ਉਹ ਉਸ ਦਿਨ ਇਹਨਾਂ ਦੇ ਘਰ ਚੱਲ ਗਈ, ਘਰ ਚੱਲ ਗਈ ਤੇ ਉਹਨੇ ਆ, ਲੇਕਿਨ ਮਹੱਲੇ ਦੇ ਲੋਕਾਂ ਨੂੰ ਨਹੀਂ ਸੀ ਪਤਾ ਇਹਦੇ ਬਾਰੇ ਕਿ ਇੱਦਾਂ ਦਾ ਦਰਿੰਦਾ। ਲੋਕੀ ਤਾਂ ਸਮਝਦੇ ਕਿ ਕਿਉਂਕਿ ਇਹ ਇਹ ਵੀ ਸਵੇਰੇ ਜਾਂਦਾ ਸੀ, ਸ਼ਾਮ ਨੂੰ ਘਰ ਆਉਂਦਾ ਸੀ, ਤੇ ਫੈਮਿਲੀਜ਼ ਮੈਕਸੀਮਮ ਲੋਕ ਹਰ ਕੋਈ ਨਾ ਕੋਈ ਕਾਰੋਬਾਰ ਕਰਦੇ ਆ, ਸਵੇਰੇ ਜਾਂਦੇ ਘਰ ਆਉਂਦੇ ਆ, ਕੋਈ ਇਸ ਬਾਰੇ ਤਾਂ ਕੋਈ ਸੋਚਦਾ ਨਹੀਂ, ਕਿਉਂਕਿ ਬੱਚੇ ਜਿਹੜੇ ਆ ਸ਼ਾਮ ਨੂੰ ਆਪਣੇ ਯਾਰਾਂ ਦੋਸਤਾਂ ਦੇ ਘਰ, ਕੁੜੀਆਂ ਆਪਣੀਆਂ ਸਹੇਲੀਆਂ ਦੇ ਘਰ ਜਾਂਦੀਆਂ ਨੇ, ਚਲੋ ਖੇਡਦੀਆਂ ਨੇ, ਪੜ੍ਹਦੇ ਨੇ ਬੱਚੇ ਇਕੱਠੇ ਹੋ ਕੇ। ਲੇਕਿਨ ਇਸ ਵਾਰਦਾਤ ਨੇ ਪੂਰੇ Jalandhar ਨੂੰ ਹਿਲਾ ਕੇ ਰੱਖ ਦਿੱਤਾ।
ਬਿਲਕੁਲ, Jalandhar ਨੂੰ ਨਹੀਂ ਸੰਦੀਪ, ਬਲਕਿ ਪੂਰੇ ਪੰਜਾਬ ਨੂੰ ਕਿਤੇ ਨਾ ਕਿਤੇ ਹਿਲਾ ਦਿੱਤਾ। ਨਾ ਸਿਰਫ ਪੰਜਾਬ ਬਲਕਿ ਪੰਜਾਬ ਦੇ ਬਾਹਰ ਵਿਦੇਸ਼ੀ ਮੁਲਕਾਂ ਦੇ ਵਿੱਚ ਜੋ ਪੰਜਾਬੀ ਲੋਕ ਰਹਿੰਦੇ ਨੇ, ਉਹ ਵੀ ਹਿਲ ਗਏ ਨੇ। ਔਰ ਇਸ ਮਾਮਲੇ ਨੂੰ ਲੈ ਕੇ ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ ਕਿ ਬੀਤੇ ਦਿਨਾਂ ਦੇ ਵਿੱਚ ਪ੍ਰਵਾਸੀ ਨੇ ਪੰਜਾਬੀ ਬੱਚੇ ਦੇ ਨਾਲ ਜੋ ਅ, ਦਰਿੰਦਗੀ ਕੀਤੀ ਸੀ, ਉਸ ਤੋਂ ਲੈ ਕੇ ਜਥੇਬੰਦੀਆਂ ਅੱਗੇ ਆਈਆਂ, ਉਸ ਪਰਿਵਾਰ ਦਾ ਸਪੋਰਟ ਕੀਤਾ, ਪਰ ਇਸ ਮਾਮਲੇ ਨੂੰ ਲੈ ਕੇ ਜਥੇਬੰਦੀਆਂ ਅੱਗੇ ਕਿਉਂ ਨਹੀਂ ਆਈਆਂ? ਹਾਲਾਂਕਿ ਇਹ ਕਿਸੇ ਨੇ ਨਹੀਂ ਕਿਹਾ ਵੀ ਸਹੀ ਹੋਇਆ ਜਾਂ ਗਲਤ ਹੋਇਆ ਕੁਝ, ਪਰ ਐਟਲੀਸਟ ਸਟੇਟਮੈਂਟ ਤਾਂ ਜਾਰੀ ਕਰਨੀ ਚਾਹੀਦੀ ਸੀ।
ਆ ਦੇਖੋ, ਗੱਲ ਇੱਦਾਂ ਹੈ ਕਿ ਅ, ਹੁਣ ਪੰਜਾਬ ਦੇ ਵਿੱਚ ਪ੍ਰਵਾਸੀਆਂ ਵਾਲਾ ਇਸ਼ੂ ਬਾਰ-ਬਾਰ ਉੱਠਦਾ ਹੈ। ਜਦੋਂ ਕਿਸੇ ਪ੍ਰਵਾਸੀ 'ਤੇ ਹਮਲਾ ਹੋ ਜਾਂਦਾ ਹੈ, ਉਹ ਵੀ ਗੱਲ ਚੱਲਦੀ ਕਿ ਪ੍ਰਵਾਸੀ 'ਤੇ ਹਮਲਾ ਹੋ ਗਿਆ। ਪ੍ਰਵਾਸੀ ਦੀ ਰੇਹੜੀ ਲੁੱਟ ਜਾਂਦੀ ਹੈ ਤਾਂ ਵੀ ਉਹ ਗੱਲ ਬਣ ਜਾਂਦੀ ਹੈ। ਪ੍ਰਵਾਸੀ ਅਗਰ ਕਿਸੇ ਨਾਲ ਕੁਝ ਕਰਦਾ ਤਾਂ ਵੀ ਗੱਲ ਬਣ ਜਾਂਦੀ ਹੈ। ਲੇਕਿਨ ਇਹਦੇ ਵਿੱਚ ਜਥੇਬੰਦੀਆਂ ਦਾ ਮੈਨੂੰ ਲੱਗਦਾ ਕਿ ਕੋਈ ਇਹਦੇ 'ਚ ਨਹੀਂ ਸੀਗਾ ਇੰਟਰਫੇਰੈਂਸ। ਉਹਦਾ ਕਾਰਨ ਇਹ ਸੀ ਕਿਉਂਕਿ ਆਰੋਪੀ ਫੜਿਆ ਜਾ ਚੁੱਕਾ ਸੀ। ਜਾਂ ਤਾਂ ਆਰੋਪੀ ਭੱਜ ਜਾਂਦਾ ਜਾਂ ਆਰੋਪੀ ਕਰਕੇ ਤੇ ਕਿਤੇ ਦੂਰ ਨਿਕਲ ਜਾਂਦਾ, ਪੁਲਿਸ ਫੜ ਨਾ ਪਾਉਂਦੀ ਤੇ ਪੁਲਿਸ ਲਈ ਬੜੀ ਵੱਡੀ ਚੁਣੌਤੀ ਸੀ। ਆਰੋਪੀ ਤਾਂ ਲੋਕਾਂ ਨੇ ਆਪ ਹੀ ਫੜ ਲਿਆ, ਆਪੇ ਹੀ ਫੜਾ ਕੇ ਲੋਕਾਂ ਨੂੰ ਜਿਹੜਾ ਆ ਪੁਲਿਸ ਨੂੰ ਹੈਂਡਓਵਰ ਕਰਤਾ ਤੇ ਬੱਚੀ ਵੀ ਉੱਥੇ ਸੀ, ਲਾਸ਼ ਉੱਥੇ ਸੀਗੀ। ਸੋ ਇਸ ਕਰਕੇ ਮੈਨੂੰ ਲੱਗਦਾ ਹਾਂ, ਲੋਕਾਂ ਨੇ ਦੁੱਖ ਜ਼ਰੂਰ ਪ੍ਰਗਟ ਕੀਤਾ। ਹਰ ਇੱਕ ਹਰ ਇੱਕ ਐਸੋਸੀਏਸ਼ਨ ਨੇ, ਹਰ ਇੱਕ ਪੋਲੀਟੀਕਲ ਬੰਦੇ ਨੇ, ਹਰ ਇੱਕ ਜਿਹੜੀ ਜਥੇਬੰਦੀਆਂ ਨੇ ਅਲੱਗ-ਅਲੱਗ ਜਿਹੜੀਆਂ ਨੇ, ਉਹਨਾਂ ਨੇ ਦੁੱਖ ਪ੍ਰਗਟ ਜ਼ਰੂਰ ਕੀਤਾ, ਕਿਉਂਕਿ ਬੜੀ ਮੰਦਭਾਗੀ ਘਟਨਾ ਹੈ ਕਿ ਜਦੋਂ ਕਿਸੇ ਬੱਚੇ ਦੇ ਨਾਲ ਇੱਦਾਂ ਦਾ ਕੋਈ ਗੱਲ ਹੁੰਦੀ ਹੈ ਤੇ ਹਰ ਬੰਦਾ ਆਪਣੇ ਬੱਚਿਆਂ ਨੂੰ ਤੇ ਲੈ ਕੇ ਸੋਚਦਾ ਕਿ ਯਾਰ, ਕਿਤੇ ਮੇਰੇ ਬੱਚੇ ਨਾਲ ਨਾ ਇੱਦਾਂ ਕਦੀ ਜ਼ਿੰਦਗੀ 'ਚ ਹੋ ਜਾਵੇ। ਸੋ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਹੈ।
ਸ਼ੁਕਰੀਆ ਸੰਦੀਪ ਅ, ਸਾਡੇ ਨਾਲ ਗੱਲ ਕਰਨ ਦੇ ਲਈ। ਸੋ Jalandhar ਦੇ ਵਿੱਚ ਬੀਤੇ ਦਿਨ ਇੱਕ ਬਾਰਾਂ ਸਾਲ ਦੀ ਬੱਚੀ ਦੇ ਨਾਲ ਜੋ ਦਰਿੰਦਗੀ ਹੋਈ ਹੈ, ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੁਲਜ਼ਮ ਨੂੰ ਲੋਕਾਂ ਨੇ ਫੜ ਲਿਆ। ਏਐਸਆਈ ਜਿਸਨੇ ਕਿ ਲਾਪਰਵਾਹੀ ਦਿਖਾਈ, ਜਦੋਂ ਜਾਂਚ ਕੀਤੀ ਠੀਕ ਤਰੀਕੇ ਜਾਂਚ ਨਹੀਂ ਕੀਤੀ। ਹੋ ਸਕਦਾ ਹੈ ਜੇਕਰ ਉਹ ਤਰੀਕੇ ਦੇ ਨਾਲ ਤਲਾਸ਼ੀ ਲੈਂਦਾ ਤਾਂ ਉਸ ਵਕਤ ਬੱਚੀ ਜਿਉਂਦੀ ਹੁੰਦੀ। ਇਹ ਤਾਂ ਖੈਰ ਅ, ਜਾਂਚ ਦਾ ਵਿਸ਼ਾ ਹੈ ਤੇ ਪੁਲਿਸ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਹੈ। ਉਸ ਏਐਸਆਈ, ਮੰਗਤ ਰਾਮ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਸਸਪੈਂਡ ਕਰ ਦਿੱਤਾ ਗਿਆ। ਪਰ ਸਾਰੇ ਇਹੀ ਕਹਿ ਰਹੇ ਨੇ ਕਿ ਸਸਪੈਂਸ਼ਨ ਹੱਲ ਨਹੀਂ ਹੈ, ਬਹੁਤ ਵੱਡੀ ਲਾਪਰਵਾਹੀ ਹੈ ਤੇ ਵਿਮਨ ਕਮਿਸ਼ਨ ਨੂੰ ਵੀ ਇਸ ਦੇ ਵਿੱਚ ਦਖਲ ਦੇਣਾ ਚਾਹੀਦਾ ਹੈ ਤੇ ਸਖਤ ਕਾਰਵਾਈ ਦੇ ਹੁਕਮ ਉਸ ਏਐਸਆਈ ਦੇ ਖਿਲਾਫ, ਉਸ ਪੁਲਿਸ ਮੁਲਾਜ਼ਮ ਦੇ ਖਿਲਾਫ ਪਾਸ ਕਰਨੇ ਚਾਹੀਦੇ ਨੇ। ਦੂਜੀ ਗੱਲ, ਜਥੇਬੰਦੀਆਂ ਨੂੰ ਟਾਰਗੇਟ ਵੀ ਕੀਤਾ ਜਾ ਰਿਹਾ ਹੈ ਕਿ ਕੋਈ ਜਥੇਬੰਦੀ ਅੱਗੇ ਆ ਕੇ ਬੋਲ ਨਹੀਂ ਰਹੀ, ਤਾਂ ਗੱਲ ਸਿਰਫ ਇੰਨੀ ਹੈ ਕਿ ਕ੍ਰਾਈਮ ਜਾਂ ਕ੍ਰਾਈਮ ਕਰਨ ਵਾਲੇ ਦਾ ਕੋਈ ਧਰਮ ਨਹੀਂ ਹੁੰਦਾ। ਸੋ ਇਸ ਕਰਕੇ ਜਿਸਨੇ ਗੁਨਾਹ ਕੀਤਾ ਹੈ, ਜਿਸਨੇ ਗਲਤ ਕੰਮ ਕੀਤਾ ਹੈ, ਉਹ ਗਲਤ ਹੀ ਰਹੇਗਾ ਤੇ ਸਜ਼ਾ ਉਸ ਨੂੰ ਮਿਲਣੀ ਹੀ ਚਾਹੀਦੀ ਹੈ।